ਖੜ ਜਾਣੇ ਜਾ ਕੇ ਉਰੇ ਬੂਥ ਪੱਟ ਤਾਂ ਦੋ ਭਾਈ ਭਾਈ ਬੰਦੀ ਨਾਲ ਕਹਿ ਲਿਆ ਇਹਨਾਂ ਨੂੰ ਅਸੀਂ ਨੇ, ਯੂਨੀਅਨ ਵਾਲਿਆਂ ਨੇ ਅੱਡ ਕਹਿ ਲਿਆ ਇਹਨਾਂ ਨੂੰ। ਹੁਣ ਦੋ ਦਿਨ ਪਹਿਲਾਂ ਗਿਆ ਫੌਜੇ ਨੂੰ ਬੁਲਾ ਕੇ।
ਵਾਇਲੈਂਸ ਕ੍ਰੀਏਟ ਕਰ ਰਹੇ। ਸਲੀਮਾ ਮਕੋੜ ਚੱਲਦੇ ਆ, ਚੱਲ ਜਾ ਕੇ ਡਿਊਟੀਆਂ ਜਾਏ, ਡਿਊਟੀਆਂ ਲੱਗ ਰਿਹਾ ਸਹੀ ਚੱਲ ਰਿਹਾ, ਚੱਲ ਰਿਹਾ ਸਹੀ। ਮਕੋੜ ਦਾ ਸਾਰੇ ਵੀ ਸਹੀ ਚੱਲ ਰਿਹਾ, ਸ਼ਹਿਰ ਦਾ ਬੜਾ ਵਧੀਆ ਸਿਸਟਮ ਹੈ, ਸਾਰਿਆਂ ਨੇ ਸਾਂਝੇ ਹੀ।
ਇਹ ਤਾਂ ਜਦੋਂ ਗੋਲੀ ਮਾਰੀ
ਥਾਣੇ ਲੈ ਕੇ ਜਾਂਦੇ ਜੀ, ਉੱਥੇ ਪੁੱਛਗਿੱਛ ਕਰਦੇ, ਇਹਨਾਂ ਦੀ ਵੀ ਸੁਣਦੇ, ਉਹਨਾਂ ਦੀ ਵੀ ਸੁਣਦੇ ਜੀ।
ਤੇ ਗੱਲ ਤਾਂ ਬੰਦੇ ਨੂੰ ਇੱਥੇ ਇਨਫੋਰਮ ਕਰਦੇ ਵੀ ਭਾਈ ਇਹ ਗੱਲ ਹੈ ਕਿ ਉਹ ਗੱਲ ਕਰਦੇ।
ਇੱਥੇ ਤਾਂ ਤੀਹ ਚਾਲੀ ਬੰਦੇ ਮੈਨੂੰ ਪੈ ਗਏ।
ਨਾਲੇ ਜਿਹੜਾ ਪੋਲਿੰਗ ਹਟਾਇਆ, ਜਿਵੇਂ ਸਾਰਿਆਂ ਨੇ ਦੱਸਿਆ, ਅਸੀਂ ਕਿਸੇ ਦੇ ਪੋਲਿੰਗ ਹਟਾਉਣ ਦੇ ਹੱਕ ਦੇ ਵਿੱਚ, ਕਿਉਂਕਿ ਪੋਲਿੰਗ ਉਹਨਾਂ ਦਾ ਲਾਵੇ ਅਗਲਾ, ਪਰ ਉਹ ਬੰਦਾ ਜਿਹੜਾ ਆਪਣੀ ਸਹਿਮਤੀ ਦੇ ਨਾਲੇ ਪੋਲਿੰਗ ਹਟਾ ਦੂਗਾ, ਸਹਿਮਤੀ ਦੇ ਨਾਲ ਪੋਲਿੰਗ
ਸਾਡੇ ਆਉਂਦੇ ਨੂੰ ਤੇ ਪੱਟਿਆ ਹੋਇਆ ਸੀ, ਆਹ ਹਾਲਾਤ ਸੀਗੇ ਜਦੋਂ ਅਸੀਂ ਆਏ।
ਪਟਾਇਆ ਕਿ ਨਹੀਂ ਆਪ ਪਟਾਇਆ?
ਇੱਥੇ ਹੀ ਖੜੇ ਨੇ ਜੀ, ਪੁੱਛ ਲਓ।
ਪੁੱਛ ਲਓ ਕਿੱਥੇ ਨੇ ਪਹੁੰਚੇ।
ਕਿੱਥੇ ਬੁਲਾਈ ਬਈ ਫੌਜੇ ਨੂੰ ਬੁਲਾ, ਫੌਜੇ ਨੂੰ ਬੁਲਾ।
ਮੇਰੇ ਕੋਲ ਪਿੰਡ ਦੇ ਬੰਦੇ ਆਏ, ਕੋਈ ਸੈਂਕੜੋਂ ਬੰਦੇ ਵੀ ਭਈ ਇਹਨੂੰ ਕਹੋ ਜਾਂ ਤਾਂ ਟੈਂਟ ਪਾ ਦੇ ਜਾਂ ਦੁਕਾਨ ਛੱਡ ਦੇ। ਮੈਂ ਦਸ ਵੀਹ ਬੰਦਿਆਂ ਵਾਲੀ ਦੁਕਾਨ ਤੇ ਗਿਆ, ਵੀਹ ਬੰਦੇ ਮੇਰੇ ਪਿੰਡ ਦੇ ਨਾਲ ਠੀਕ ਹੈ। ਫੌਜਾਂ ਤੇ ਟੈਂਟ ਲਵਾਇਆ, ਪਿੰਡ ਵਾਲੇ ਤੇ ਰਾਜ ਕਹਿੰਦਾ ਮੈਂ ਨਹੀਂ ਲਵਾਇਆ। ਇਹ ਤੈਂ ਨਹੀਂ ਲਵਾਇਆ, ਮੁੰਡੇ ਨੇ ਮੰਨ ਵੀ ਲਿਆ, ਸਾਡੇ ਪਿੰਡਾਂ ਤੇ ਹੈ ਟੈਂਟ। ਤੇ ਉਹਨਾਂ ਨੇ ਕਿਹਾ ਭਾਈ ਤੁਸੀਂ ਵਗ ਜਾਓ।
ਹੁਣ ਫੌਜੀ ਨੇ ਕਿਹਾ?
ਮੈਂ ਕਿਹਾ ਜੀ ਫੌਜ ਕੰਮ ਸਿਰ ਨਹੀਂ, ਇਹ ਲੋਕ ਤੇਰੀ ਦੁਕਾਨ 'ਚ ਜਾਣਗੇ, ਸਾਡੇ ਦਵਾ ਪਾ।
ਅੱਛਾ ਅੱਛਾ। ਹਾਂ।
ਉਹ ਸਾਡੇ ਨਾਲ ਆ ਗਿਆ ਜੀ ਵੀ ਉੱਥੇ ਚੱਕ ਕੇ ਲੈ ਜਾਓ ਵੀ ਪਿੰਡਾਂ ਦੀ ਤਰ੍ਹਾਂ ਆਹ ਗੱਲ ਹੋਈ, ਆਹ ਬਾਤ ਹੋਈ, ਇਹ ਤੋਂ ਬਾਅਦ ਕੁਝ ਨਹੀਂ।
ਹਾਂ।
ਮੈਨੂੰ ਤੇ ਫੋਨ ਆਏ ਨੇ ਜੀ, ਸਰ ਦੱਸੋ ਜੀ ਵੀ ਇੱਥੇ ਪ੍ਰੋਬਲਮ ਆ ਰਹੀ ਹੈ।
ਉਹਨਾਂ ਨੇ ਆਪ ਫੋਨ ਇਹ ਚੱਕੇ, ਆਪ ਇਹ ਲਾਹੇ।
ਜੇ ਜੇ ਇੰਨੀ ਗੱਲ ਹੈਗੀ ਫਿਰ ਕਿਸੇ ਦਾ ਕੀ ਕਸੂਰ ਹੈ? ਪਰ ਇਹ ਤਾਂ ਇੱਕ ਰਿਕੁਐਸਟ ਹੋ ਗਈ ਨਾ, ਇਹਨਾਂ ਨੇ ਰਿਕੁਐਸਟ ਕੀਤੀ ਵੀ ਪਿੰਡ ਵਾਲੇ ਲੋਕ ਇਹ ਚਾਹੁੰਦੇ ਨੇ, ਅਗਲੇ ਨੇ ਮੰਨ ਲਈ, ਇਹ ਗੱਲ ਕੀ ਰਹੇਗੀ?
ਜਿਹੜਾ ਤੇਰੇ ਨਾਲ
ਇੱਧਰ ਆ ਜਾ ਫੌਜ ਫੌਜਾਂ ਦੱਸ।
ਵਧੀਆ ਫੌਜੀ।
ਚਲੋ ਆਪਾਂ ਸਾਰੇ
ਇੱਕ ਮਿੰਟ, ਮੈਂ ਮੈਂ ਪੁੱਛਣਾ ਇਹ ਕਾਕੇ ਨੂੰ ਅਸੀਂ ਤੇਰੀ ਦੁਕਾਨ ਤੇ ਗਏ ਫੌਜੀ ਸਿੰਘ, ਮੈਨੂੰ ਕਿਹਾ ਵੀ ਭਾਈ ਤੇਰਾ ਨਾਮ ਲੈ ਤੇਰਾ ਤੂੰ ਕੀ ਕਿਹਾ? ਮੈਂ ਨਹੀਂ ਲਵਾਇਆ।
ਇੱਧਰ ਤੂੰ ਕੀ ਦੇਖਦਾ? ਵਿੱਕੀ ਸਾਈਡ ਤੇ ਵੀ
ਇਹ ਸੱਚ ਬੋਲੀ ਪੰਚਾਇਤ ਹੈ ਵੀ ਮੈਂ ਨਹੀਂ ਲਵਾਇਆ। ਅਸੀਂ ਤੈਨੂੰ ਕਿਹਾ ਵੀ ਭਾਈ ਤੂੰ ਉਹਨਾਂ ਨੂੰ ਕਿਹਾ ਮੰਡ ਦੇ ਬੰਦੇ ਨੇ ਵੀ ਮੈਂ ਨਹੀਂ ਲਵਾਇਆ ਆਪਣੇ ਚੱਕ ਸੁਣ ਲੈ ਮੇਰੀ ਗੱਲ।
ਤੁਸੀਂ ਇਹ ਗੱਲ ਆਖੀ ਹੈ, ਕਹਿੰਦੇ ਵੀ ਅਸੀਂ ਆਪੇ ਪੱਟ ਦਾਂਗੇ।
ਨਹੀਂ ਤੇਰੀ ਦੁਕਾਨ ਨਹੀਂ ਤੇਰੀ ਦੁਕਾਨ ਤੇ ਜਾਵਾਂਗੇ, ਪਿੰਡਾਂ ਦੇ ਦਬਾਅ ਪਾਵਾਂਗੇ ਮੇਰੇ ਤੇ ਵੀ ਤੈਨੂੰ ਸਾਫ਼ ਕਿਹਾ ਮੈਂ ਨਾ ਮੈਂ ਮੁੱਕਰਦਾ ਇਸ ਗੱਲ ਦੇ ਉੱਤੇ, ਨਾ ਮੈਂ ਝੂਠ ਬੋਲਦਾ, ਨਾ ਤੂੰ ਬੋਲੀ।
ਮੈਂ ਤਾਂ ਕੀ
ਮੈਂ ਤੈਨੂੰ ਇਹੀ ਕਿਹਾ ਵੀ ਜ਼ਿਆਦਾ ਵੀਰ ਤੂੰ ਪਿੰਡ ਨਾਲ ਬੈਰ ਨਾ ਪਾ, ਤੈਨੂੰ ਕਿਉਂ ਬੜਾ ਪਾਉਣਾ?
ਮੈਂ ਮੈਂ ਫਿਰ ਮੈਂ ਤਾਂ ਮੇਰੀ ਗੱਲ ਸੁਣਾ, ਅਮਰਜੀਤ ਸਿੰਘ ਨੇ ਲਾਇਆ ਇਸ ਨੇ ਸਾਰਿਆਂ ਨੇ ਇਕੱਠਾ ਨੇ।
ਤੂੰ ਆ ਕੇ ਇਹੀ ਕਹੀ ਹੈ ਮੈਂ ਚੁਕਾਇਆ ਵਾ। ਤੇ ਆ ਕੇ ਕਿਹਾ ਨੀ ਉਹਨੂੰ ਵੀ ਚੱਕੋ। ਹੁਣ ਤੂੰ ਕੁਛ ਉਹ ਗੱਲ ਤੇ ਆ ਤੇ ਪੰਚਾਇਤ ਤਾਂ ਪੰਚਾਇਤ ਹੀ ਗੱਲ।
ਕਿਹਾ ਕਾ ਪਬਲਿਕ ਨੇ
ਤੂੰ ਆਪ ਕਿਹਾ ਸੀ
ਇਹਨੂੰ? ਨਾ ਨਾ, ਮੈਂ ਨਹੀਂ ਕਿਹਾ।
ਤੈਂ ਕਿਹਾ ਕਿ ਮੈਂ ਨਹੀਂ ਲਵਾਇਆ ਭਾਈ।
ਮੈਂ ਕਿਸੇ ਨੂੰ ਨਹੀਂ ਆਖਿਆ।
ਤੂੰ ਸਾਨੂੰ ਇਹੀ ਕਹਿ ਕੇ ਨਹੀਂ ਉੱਥੋਂ ਤੁਸੀਂ ਕੋਈ ਚੁਕਾਉਣ ਆਏ ਸਾਹਿਬ, ਇਹਦੀ ਦੁਕਾਨ ਤੇ ਰਿਕੁਐਸਟ ਕਰ ਇਹਦੇ ਪਿੰਡ ਦਾ ਬੁਰਾ ਲੱਗਾ, ਇਹਦੇ ਬਾਅਦ ਕੁਝ ਵੀ ਨਹੀਂ।
ਨਾ ਨਾ ਨਾ। ਮੈਨੂੰ ਲਾਲਾ ਵੀ ਕਹਿੰਦਾ ਤੂੰ ਕਹਿੰਦਾ ਕਿਉਂ ਮੁੱਕਰਦਾ ਹੈ?
ਹੁਣ ਤੂੰ ਮੁੱਕਰ ਨਾ।
ਹਾਂਜੀ ਹਾਂਜੀ ਲਾਲੇ ਲਾਲਾ ਬਿਰਤੀ ਵਾਲਾ।
ਹੁਣ ਫਿਰ ਮੈਂ ਰੋਕਿਆ ਨਹੀਂ ਹੁਣ ਚੱਕ ਲਈ ਕਿ ਤੂੰ
ਆਇਆ ਹੱਥ ਪਾ ਫੜ ਕੇ ਮਾਰਦਾ।
ਉਹਨੂੰ ਉਹਨੂੰ ਮੈਂ ਰੋਕਿਆ ਨਹੀਂ, ਤੂੰ ਸਹੀ ਗੱਲ ਕਹਿੰਦਾ ਨਾ ਬਈ ਤਮੀਜ਼ ਨਾਲ ਕਰ ਦੋ ਬੰਦਾ ਯਾਰ। ਤੈਨੂੰ ਰਿਕੁਐਸਟ ਕਰੀ ਹੈ, ਇਸ ਤੋਂ ਬਾਅਦ ਕੁਝ ਨਹੀਂ ਹੋਇਆ।
ਰਿਕਵੈਸਟ ਤਾਂ ਸਾਰੇ ਮੇਰੀ ਗੱਲ ਸੁਣੋ, ਸਾਰੇ ਮੁੰਡਿਆਂ ਨੂੰ ਅੱਲਾ ਸ਼ੇਰੀ ਤਾਂ ਤੁਸੀਂ ਨੇ ਦਿੱਤੀ ਹੈ, ਗਲਤ ਗੱਲ ਤੁਹਾਡੀ ਇਹ ਤੁਹਾਡੀ ਬ- ਕਿ ਤੁਸੀਂ ਮੈਂ ਕੁਛ ਨਹੀਂ ਕਹਿੰਦਾ ਜੀ।
ਮੈਂ ਆ ਕੇ ਆ ਕੇ ਸਹਿਮਤ ਕੁਝ ਵੀ ਨਹੀਂ ਹੋਇਆ ਜੀ।
ਮੇਰੀ ਗੱਲ ਸੁਣ ਜੀ, ਉੱਥੇ ਜਦੋਂ ਆਏ ਮਾਂ ਚੱਲ ਮੈਂ ਕਿਹਾ ਨਾ ਤੁਸੀਂ ਮਾਂ ਮੇਰੀ ਕੀ ਆ, ਮਾਂ ਤੁਸੀਂ ਜਾਂ ਆਪ ਕਰ ਲਓ ਪਿੰਡ ਦੇ ਤੌਰ ਤੇ, ਮਾਂ ਮੈਂ ਇਹ ਗੱਲ ਆਖੀ ਤੁਸੀਂ ਫਿਰ ਮੁੰਡੇ ਨੂੰ ਮੁੰਡਿਆਂ ਨੂੰ ਹੱਲਾ ਸ਼ੇਰੀ ਦਿੱਤੀ ਹੈ ਵੀ ਕਿ ਇਹ ਨਾ ਤੁਸੀਂ ਕਹੋ, ਠੀਕ ਹੈ ਨਾ?
ਮੈਂ ਤਾਂ ਤੈਨੂੰ ਇਹਨਾਂ ਨੇ ਕਿਹਾ ਕਹੀ
ਹੱਲਾ ਸ਼ੇਰੀ ਤੁਸੀਂ ਨੇ ਦਿੱਤੀ ਹੈ, ਮੈਂ ਕੁਛ ਨਹੀਂ ਨਾ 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 ਨਾ, ਇਹ ਗੱਲ ਗਲਤ ਹੈ।
ਨਾ ਤਾਂ ਮੈਂ ਹੱਲਾ ਚਾਹੀਦੀ ਸਿਰਫ ਤੈਨੂੰ ਪਿੰਡ ਦੇ ਲੈਵਲ ਤੇ ਗਏ ਤੇ ਤੈਂ ਸਾਡੀ ਮੰਨਣੀ ਨਹੀਂ, ਹੁਣ ਕਿਸੇ ਤੂੰ ਕੁਛ ਕਹੀ ਆ, ਤੂੰ ਮੰਨ ਕੇ ਕਹੀ ਇਹਨਾਂ ਨੂੰ।
ਨਾ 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 ਦੇਖੋ, ਮੈਨੂੰ- ਨਾ ਫਿਰ ਦੇਖੋ, ਮੈਨੂੰ ਗਰੀਬ ਬੰਦੇ ਨੂੰ ਤੁਸੀਂ ਦੱਸਦੇ ਹੋ, ਪਰ ਮੈਂ ਦਬਣ ਵਾਲਾ ਨਹੀਂ ਹੈਗਾ।
ਅਸਲੀਅਤ ਗੱਲ ਹੋਈ ਹੈ, ਹੁਣ ਤੂੰ ਕੁਛ ਨਹੀਂ ਆਹ ਸੌ ਦੋ ਸੌ ਬੰਦਾ
ਹੁਣ ਮੇਰੇ ਨਾਲ ਪਰਮਾਤਮਾ ਹੈਗਾ, ਉਹ ਪਰਮਾਤਮਾ ਹੈ ਮੇਰੇ ਨਾਲ, ਮੇਰੇ ਨਾਲ ਕੋਈ ਨਹੀਂ ਹੈਗਾ, ਮੇਰੇ ਨਾਲ ਪਰਮਾਤਮਾ ਹੈ। ਉਹ ਪਰਮਾਤਮਾ ਜਿਵੇਂ ਵੀ ਕਰੂਗਾ ਉਹਨੇ ਕਰਨਾ ਹੁਣ, ਠੀਕ ਹੈ ਨਾ? ਤੁਸੀਂ ਪੱਟ ਤੇ ਆਪੇ ਲਵਾ ਦੂਗਾ ਪਰਮਾਤਮਾ, ਆਪੇ ਸਭ ਕੁਝ ਕਰ।
ਅੱਛਾ, ਜੇ ਸਾਰੇ ਕਹਿੰਦਾ ਮੈਂ ਨਹੀਂ ਪਟਾਉਂਦਾ ਜਾਂ ਨਾ ਅਸੀਂ ਉਹਦੇ ਘਰ ਨੂੰ ਆ ਜਾਂਦੇ ਸੀ।
ਨਾ ਨਾ ਨਾ, ਇਹ ਤਾਂ ਗਲਤ ਹੈ ਤੁਹਾਡੇ ਤਾਂ ਪਹਿਲੀ ਇਤਰਾਜ਼ ਹੋ ਰਿਹਾ ਸੀ। ਮੈਂ ਮਾਫੀ ਮੰਗਿਆ ਸੀ ਪਹਿਲਾਂ, ਮੈਂ ਕਿਹਾ ਚੱਲ ਵੀ ਅਸੀਂ ਨਹੀਂ ਲਾਉਂਦੇ।
ਪਹਿਲਾਂ ਵੀ ਸਾਡੇ ਪਰਸੋਂ ਇਕੱਠ ਹੋਏ ਸਾਡੇ ਸਾਡੇ ਪਿੰਡ ਦਾ ਪਰਸੋਂ ਵੀ ਇਕੱਠ ਹੋਇਆ ਸੀ, ਇਹਨੂੰ ਕਿਹਾ ਸੀ ਲੋਕਾਂ ਨੇ, ਪਿੰਡ ਦੇ ਜਨ ਲੋਕਾਂ ਨੇ, ਇਹ ਕਹਿੰਦਾ ਮੈਂ ਨਹੀਂ ਲਾਉਂਦਾ।
ਉਸ ਤੋਂ ਬਾਅਦ ਕੀ ਹੋਇਆ?
ਪਰਸੋਂ ਵੀ ਇਕੱਠ ਹੋਇਆ ਇਹਦੇ ਤੇ।
ਫਿਰ ਤੁਸੀਂ ਹੱਲਾ ਸ਼ੇਰੀ ਕਿਉਂ ਦਿੱਤੀ ਬੈਠੇ ਤੇ ਜਦੋਂ ਅਗਲੇ ਬੈਠੇ ਤੇ?
ਅਸੀਂ
ਹੱਲਾ ਸ਼ੇਰੀ ਨਾ ਨਾ ਗਲਤ। ਹੁਣ ਆ ਵੀ ਤਾਂ ਟੈਂਟ ਲੱਗ ਰਹੇ ਨੇ, ਆਪ ਵਾਲਿਆਂ ਦਾ ਲੱਗ ਰਿਹਾ, ਹਾਕੀ ਵਾਲਿਆਂ ਦਾ ਲੱਗ ਰਿਹਾ, ਬੀਜੇਪੀ ਵਾਲਿਆਂ ਦਾ ਬੀਜੇਪੀ ਵਾਲਿਆਂ ਦਾ ਪੱਟਦਾ ਤੁਸੀਂ ਨੇ, ਉਹ ਤੱਕੜੀ ਵਾਲਿਆਂ ਦਾ ਲੱਗ ਰਿਹਾ, ਆਪ ਵਾਲਿਆਂ ਦਾ ਲੱਗ ਰਿਹਾ ਤੇ ਕਾਂਗਰਸ ਦਾ ਲੱਗ ਰਿਹਾ। ਤੁਸੀਂ ਫਿਰ ਇਹਦੇ ਨਾਲ ਕੀ ਗੱਲ ਹੈ? ਸਾਰਿਆਂ ਦੇ ਵੱਟ ਦਿੰਦੇ ਫਿਰ ਤਾਂ।
ਪਿੰਡ ਦਾ ਦਰਾਜ ਨਹੀਂ, ਇੱਕ ਪਿੰਡ ਵੱਲੋਂ ਉਦਘਾਟਨ ਸੀ, ਇਸ ਤੋਂ ਬਾਅਦ ਕੁਝ ਵੀ ਨਹੀਂ ਹੈਗਾ।
ਨਹੀਂ, ਅਗਰ ਪੱਟਣਾ ਸੀ ਫਿਰ ਸਾਰੇ ਪੱਟ ਦੋ ਜੀ।
ਸਾਰੇ ਪੱਟਣਾ
ਜਾਂ ਫਿਰ ਇੱਕ ਦਾ ਰੱਖੋ।
ਹੁਣ ਮੁੱਕਰ ਆਪ ਬੰਦ ਕਰਵਾਏ ਗਏ, ਆਮ ਦੋ ਸੌ ਬੰਦੇ ਬੰਦ ਕਰਵਾਏ ਗਏ।
ਇਹ ਇਹ ਤਾਂ ਇਹਨਾਂ ਨੇ ਹੱਲਾ ਸ਼ੇਰੀ ਦਿੱਤੀ ਆ ਪਰਮਪਾਲ ਸਿੰਘ ਨੇ।
ਉਹ ਯਾਰ ਦਿੱਤੀ ਆ, ਫਿਰ ਦਿੱਤੀ ਆ ਸਹੀ।
ਪਿੰਡ ਦਾ ਬੈਠਾ ਸੀ ਕੋਈ ਉੱਥੇ? ਪਿੰਡ ਦਾ ਹੈਗਾ ਸੀ ਕੋਈ ਬੰਦਾ ਉੱਥੇ? ਹੈ ਪਿੰਡ ਦਾ ਹੈਗਾ ਸੀ ਕੋਈ ਬੰਦਾ? ਪਿੰਡ ਦਾ ਕੌਣ ਸੀ ਉੱਥੇ ਦੱਸ? ਪਿੰਡ ਦਾ ਕੌਣ ਸੀ ਉੱਥੇ? ਕਿਹੜਾ ਬੈਠਾ ਸੀ ਉੱਥੇ? ਬਕਵਾਸ ਲੱਗ ਰਿਹਾ ਮਾਰ ਤੂੰ। ਕੌਣ ਸੀ ਪਿੰਡ ਦਾ ਦੱਸ? ਤੁਸੀਂ ਬਣਾਉਣ ਲੱਗ ਰਹੇ ਹੋਏ।
ਮੈਂ ਗਿਆਨਚੰਦ ਸੈਣੀ, ਸੀਨੀਅਰ ਬੀਜੇਪੀ ਨੇਤਾ ਪੰਜਾਬ, ਤੇ ਮੈਂ ਪਿੰਡ ਹਮੀਰਗੜ੍ਹ ਵਿੱਚ ਖੜਿਆ। ਇੱਥੇ ਸਾਡਾ ਬੂਥ ਲੱਗਿਆ ਹੋਇਆ, ਸਵੇਰ ਤੋਂ ਅਸੀਂ ਗੇੜਾ ਮਾਰ ਰਹੇ ਹਾਂ, ਪੈਟਰੋਲਿੰਗ ਕਰ ਰਹੇ ਹਾਂ ਤੇ ਕੁਝ ਸਾਡੇ ਕਾਰਜਕਰਤਾ ਦਾ ਫੋਨ ਆਂਦਾ ਹੈ ਤੇ ਇੱਥੇ ਕੁਝ ਸ਼ਰਾਰਤੀ ਪਿੰਡ ਦੇ ਲੋਕਾਂ ਦੇ ਵਿੱਚ ਰਲ ਕੇ ਸਾਡਾ ਬੂਥ ਤੋੜਿਆ ਤੇ ਕਾਰਜਕਰਤਾ ਸੱਟ ਮਾਰੀ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ, ਜਿਹੜੇ ਬੰਦੇ ਹੈਗੇ ਨੇ ਉਹ ਆਇਡੈਂਟੀਫਾਈ ਕਰਕੇ ਉਹਨਾਂ ਦੇ ਉੱਤੇ ਐਫ ਦਰਜ ਕੀਤੀ ਜਾਵੇ ਤੇ ਜੋ ਵੀ ਇਹ ਸ਼ਰਾਰਤੀ ਘਟਨਾ ਜੋ ਵੀ ਹੋਈ ਹੈ, ਅੱਗੇ ਨੂੰ ਇਹ ਘਟਨਾ ਨਾ ਵਾਪਰੇ ਤੇ ਅਸੀਂ ਸ਼ਾਂਤਮਈ ਮਾਹੌਲ ਚਾਹੁੰਦੇ ਹਾਂ ਤੇ ਸ਼ਾਂਤਮਈ ਨਾਲ ਪੋਲਿੰਗ ਹੋਏ। ਇਹ ਸਾਡਾ ਪਾਰਟੀ ਦਾ ਵੀ ਹੈ ਤੇ ਅਸੀਂ ਵੀ ਖੁਦ ਚਾਹੁੰਦੇ ਹਾਂ।
ਹੁਣ ਤੱਕ ਪੁਲਿਸ ਵੱਲੋਂ ਕੋਈ ਗ੍ਰਿਫਤਾਰੀਆਂ ਹੋਈਆਂ ਨੇ?
ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ। ਪੁਲਿਸ ਮੌਕੇ ਤੇ ਖੜੀ ਹੈ, ਡੀਐਸਪੀ ਸਾਹਿਬ ਖੜੇ ਨੇ, ਐਸਐਚਓ ਸਾਹਿਬ ਖੜੇ ਨੇ।
ਕਹੇ ਜੀ ਉਮੀਦਾਂ ਨੇ ਪ੍ਰਸ਼ਾਸਨ ਤੋਂ ਲੱਗਦਾ ਹੈ?
ਸਾਨੂੰ ਦੇਖੋ ਲੱਗ ਨਹੀਂ ਰਿਹਾ, ਅਜੇ ਤੱਕ ਤਾਂ ਕੋਈ ਬੰਦਾ ਆਇਡੈਂਟੀਫਾਈ ਨਹੀਂ ਹੋ ਪਾਇਆ ਤੇ ਅਸੀਂ ਪੂਰਾ ਕੋਸ਼ਿਸ਼, ਅਸੀਂ ਨਾਮ ਜਿਹੜੇ ਆ ਉਹ ਲਿਖਾ ਦਿੱਤੇ ਨੇ, ਉਹ ਹੁਣ ਜਲਦ ਜੋ ਕਾਰਵਾਈ ਕਰਦੇ ਅਮਲ ਚ ਲਿਆਂਦੀ ਜਾਏਗੀ।
ਸਰ, ਕੀ ਨਾਮ ਹੈ ਤੁਹਾਡਾ, ਕੀ ਹੋਗਾ ਔਰ ਇੱਥੇ ਕੀ ਗੱਲਬਾਤ ਹੋਈ?
ਮੇਰਾ ਨਾਮ ਵਿਨੋਦ ਸਿੰਗਲਾ ਜੀ, ਹਲਕਾ ਕਨਵੀਨਰ ਲਹਿਰਾ ਗਾਗਾ। ਅੱਜ ਹਮੀਰਗੜ੍ਹ ਵਿਖੇ ਸਭ ਨੂੰ ਪਤਾ ਹੀ ਹੈ ਕਿਸ ਤਰ੍ਹਾਂ ਕੁਝ ਸ਼ਰਾਰਤੀ ਅਨਸਰਾਂ ਨੇ ਦੇਸ਼ ਦੀ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ, ਸਾਰੀ ਹੀ ਰਾਜਨੀਤਿਕ ਪਾਰਟੀਆਂ ਨੂੰ ਵੋਟਾਂ ਦੇ ਵਿੱਚ ਆਪਣੇ ਆਪਣੇ ਬੂਥ ਲਾਉਣ ਦਾ ਅਧਿਕਾਰ ਹੈ, ਉਹ ਬੋ- ਜਿਹੜਾ ਬੂਥ ਹੈ ਉਹਨੂੰ ਤਹਿਸ ਨਹਿਸ ਕੀਤਾ, ਬਦਤਮੀਜ਼ੀ ਕੀਤੀ ਅਤੇ ਜੋ ਸਾਡਾ ਸਮਾਨ ਸੀ, ਸਾਡੀ ਪਾਰਟੀ ਦਾ ਨਿਸ਼ਾਨ ਸੀ, ਉਹਦੀ ਬੇਅਦਬੀ ਕਰੀ, ਸਾਡੇ ਕੁਰਸੀਆਂ ਤੱਕ ਵੀ ਚੱਕ ਕੇ ਲੈ।
ਇੱਥੇ ਕੌਣ ਤੁਹਾਡਾ ਇੱਥੇ ਮੁਖੀ ਸੀ ਜਿਹੜਾ ਉਹ?
ਇੱਥੇ ਸਾਡੇ ਫੌਜਾ ਸਿੰਘ ਜੀ ਸਾਡੇ ਬੂਥ ਇੰਚਾਰਜ ਸੀ। ਮੈਨੂੰ ਮੈਂ ਖਨੌਰੀ ਕੰਨੀ ਨਿਕਲਿਆ ਹੋਇਆ ਸੀ, ਮੈਨੂੰ ਖਬਰ ਮਿਲੀ, ਮੈਂ ਇੱਥੇ ਪਹੁੰਚਿਆ। ਸਾਡੇ ਮੰਡਲ ਪ੍ਰਧਾਨ ਜੀ, ਸਾਡੇ ਸੀਨੀਅਰ ਨੇਤਾ ਗਿਆਨ ਜੀ, ਅਸੀਂ ਨਾਲ ਦੀ ਨਾਲ ਪਹੁੰਚੇ। ਸਾਨੂੰ ਪਤਾ ਲੱਗਿਆ ਵੀ ਕੁਝ ਸ਼ਰਾਰਤੀ ਅਨਸਰਾਂ ਨੇ ਉਹਨਾਂ ਨਾਲ ਬਦਤਮੀਜ਼ੀ ਕਰੀ ਅਤੇ ਸਾਡੇ ਪਾਇਆ ਜੋ ਪੋਲ ਸੀ ਸਭ ਕੁਝ ਉਖਾੜ।
ਇਸ ਵਕਤ ਕੋਈ ਪੁਲਿਸ ਨੂੰ ਸ਼ਿਕਾਇਤ?
ਹਾਂਜੀ, ਡੀਐਸਪੀ ਸਾਹਿਬ ਮੌਕੇ ਤੇ ਆਏ ਨੇ ਜੀ, ਅਸੀਂ ਉਹਨਾਂ ਨੂੰ ਪ੍ਰਸ਼ਾ ਸ਼ਿਕਾਇਤ ਕੀਤੀ ਹੈ। ਸਾਡੇ ਫੌਜਾ ਸਾਹਿਬ ਜੀ ਨੇ ਆਪਦਾ ਬਿਆਨ ਦਰਜ ਕਰਵਾਇਆ। ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਪੰਜਾਬ ਜੋ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਭਾਈ ਕਨਈਆ ਵਰਗੇ ਲੋਕ ਹੋਏ ਜਿਹੜੇ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੇ ਸੀ, ਅੱਜ ਉੱਥੇ ਕੁਝ ਸ਼ਰਾਰਤੀ ਅਨਸਰ ਸਾਡਾ ਉਹ ਸੱਭਿਆਚਾਰ ਖਤਮ ਕਰ ਰਹੇ ਨੇ। ਅਜਿਹੇ ਲੋਕਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ।
ਹੋਈਆਂ ਸਰ
ਨਹੀਂ, ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ।
ਕੀ ਉਮੀਦਾਂ ਰੱਖਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਤਾਂ ਆਪ ਪਰੇਸ਼ਾਨ ਹੈ ਇਹਨਾਂ ਲੋਕਾਂ ਤੋਂ, ਸ਼ਰਾਰਤੀਆਂ ਤੋਂ। ਕਈ ਸਾਲਾਂ ਤੋਂ ਇਹਨਾਂ ਨੇ ਪੰਜਾਬ ਦਾ ਵਾਤਾਵਰਨ ਬਿਲਕੁਲ ਖਰਾਬ ਕਰ ਰੱਖਿਆ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਾਂਗੇ, ਜੇ ਆਪਾਂ ਪੰਜਾਬ ਦੇ ਬਾਰੇ ਸੱਚਾ ਸੋਚੀਏ ਸਾਰੇ ਰਲ ਮਿਲ ਕੇ, ਤਾਂ ਜੇ ਇਹ ਸ- ਕੋਈ ਸ਼ਰਾਰਤੀ ਅਨਸਰ ਤਾਂ ਕੁਛ ਹੁੰਦੇ ਨੇ, ਪਰ ਇਹਦਾ ਇੰਪੈਕਟ ਹੈ ਜਿਹੜਾ, ਇਹਦਾ ਬੁਰਾ ਅਸਰ ਹੈ ਸਾਰੇ ਸਮਾਜ ਤੇ ਪੈਂਦਾ। ਪ੍ਰਸ਼ਾਸਨ ਤੋਂ ਤਾਂ ਸਾਡੀ ਇਹੀ ਉਮੀਦ ਹੈ ਵੀ ਉਹ ਸਖਤ ਕਾਰਵਾਈ ਇਹਨਾਂ ਵਿਰੁੱਧ ਕਰਨਗੇ, ਤਾਂ ਜੋ ਇਹ ਲੋਕ ਮੁੜ ਮੁੜ ਕੇ ਦੁਬਾਰਾ ਸਿਰ ਨਾ ਚੱਕਣ।
ਇੱਥੋਂ ਦੇ ਲੋਕਾਂ ਵੱਲੋਂ ਇਹ ਵੀ ਕਹਿੰਦੇ ਬੀਜੇਪੀ ਵਾਲਿਆਂ ਨੇ ਖੁਦ ਪੱਟਤਾ ਇਹ ਹੈ ਫੌਜਾ ਸਿੰਘ ਨੂੰ।
ਕਦੇ ਇਹ ਹੋ ਸਕਦਾ ਜੀ ਕੋਈ ਬੰਦਾ ਆਪਦਾ ਘਰ ਢਾਵੇ? ਐਸਾ ਤਾਂ ਕੋਈ ਪੋਸੀਬਿਲਿਟੀ ਨਹੀਂ। ਇਹ ਤਾਂ ਲੋਕ ਹੁਣ ਆਪਦਾ ਗੁਨਾਹ ਛੁਪਾਉਣ ਦੇ ਲਈ ਇਦਾਂ ਦੇ ਬਿਆਨ ਕਰ ਰਹੇ ਨੇ।
ਦੇਖੋ, ਪੂਰੇ ਹਲਕੇ ਦੇ ਵਿੱਚ ਕਿੰਨੀਆਂ ਜਗ੍ਹਾ ਜਾਣਕਾਰੀ ਮਿਲੀ ਹੈ ਤੇ ਬਹੁਤ ਜਗ੍ਹਾ ਮੈਂ ਖੁਦ ਜਾ ਆਇਆ ਤੇ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਵੋਟ ਦੇ ਲਈ। ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਜ਼ਿਲ੍ਹੇ ਸੰਗਰੂਰ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਪੋਲਿੰਗ ਦੀ ਪਰਸੈਂਟੇਜ ਹੈ ਫਿਲਹਾਲ ਹੁਣ ਤੱਕ, ਉਹ ਲਹਿਰੇ ਦੇ ਵਿੱਚ। ਲੋਕ ਤਾਨਾਸ਼ਾਹੀ ਦੇ ਖਿਲਾਫ, ਲੋਕ ਪੰਜਾਬ ਦੇ ਨਾਲ ਕੇਂਦਰ ਦੀ ਸਰਕਾਰ ਦੇ ਕੀਤੇ ਹੋਏ ਧੱਕਿਆਂ ਦੇ ਵਿਰੋਧ ਦੇ ਵਿੱਚ ਤੇ ਹਰ ਕਦਮ ਤੇ ਪੰਜਾਬ ਦੇ ਲੋਕਾਂ ਨਾਲ ਬੇਇਨਸਾਫੀ ਜੋ ਹੋ ਰਹੀ ਹੈ, ਉਸ ਦੇ ਵਿਰੋਧ ਦੇ ਵਿੱਚ ਲੋਕ ਵੋਟ ਪਾ ਰਹੇ ਨੇ ਤੇ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੇ ਨੇ, ਕਿਉਂਕਿ ਇਹ ਵੋਟਾਂ ਨੇ ਦੇਸ਼ ਦਾ ਭਵਿੱਖ ਤੈਅ ਕਰਨਾ ਹੈ। ਇਹ ਵੋਟਾਂ ਜਿਹੜੀਆਂ ਪਹਿਲੀ ਵਾਰ ਹੋਇਆ ਹੈ ਕਿ ਮੁੱਦਾ ਰਹਿਤ ਇਲੈਕਸ਼ਨ ਹੈ ਜਿਹੜਾ ਹੋ ਰਿਹਾ ਹੈ। ਕੇਂਦਰ ਸਰਕਾਰ ਨੇ ਕਿਸੇ ਮੁੱਦੇ ਦੀ ਗੱਲ ਨਹੀਂ ਕੀਤੀ, ਕਿਤੇ ਪ੍ਰਧਾਨ ਮੰਤਰੀ ਸਾਹਿਬ ਨੇ ਗੱਲ ਨਹੀਂ ਕੀਤੀ, ਮੁੱਦਿਆਂ ਦੀ ਕੋਈ ਗੱਲ ਨਹੀਂ, ਸਿਰਫ ਕਿਤੇ ਹੋਰ ਹੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਜਿਨ੍ਹਾਂ ਦਾ ਰਾਜਨੀਤੀ ਦੇ ਨਾਲ ਕੋਈ ਤਾਲੁਕ ਨਹੀਂ। ਸੋ ਇਸ ਕਰਕੇ ਲੋਕ ਇਨਸਾਫ ਚਾਹੁੰਦੇ ਨੇ, ਲੋਕ ਸ਼ਾਂਤੀ ਚਾਹੁੰਦੇ ਨੇ, ਲੋਕ ਦੋ ਵਕਤ ਦੀ ਰੋਟੀ ਚਾਹੁੰਦੇ ਨੇ, ਲੋਕ ਇਹ ਚਾਹੁੰਦੇ ਨੇ ਸਾਡੇ ਬੱਚੇ ਪੜ੍ਹਨ ਲਿਖਣ, ਚੰਗੇ ਸਾਨੂੰ ਸਿਹਤ ਸਹੂਲਤਾਂ ਮਿਲਣ। ਉਹ ਜਿਨ੍ਹਾਂ ਤੇ ਰੋਕ ਲਾਤੀ ਪੰਜਾਬ ਦੇ ਲਈ ਖਾਸ ਤੌਰ ਤੇ, ਤੇ ਹੁਣ ਲੋਕ ਬੜੀ ਸ਼ਿੱਦਤ ਦੇ ਨਾਲ ਜਿਹੜੇ ਵੋਟਾਂ ਉਹ ਪਾ ਰਹੇ ਨੇ।
ਸਰ, ਕੋਈ ਜਗ੍ਹਾ ਤੇ ਜਾਣੀ ਕਿ ਛੋਟੀ ਛੋਟੀ ਘਟਨਾਵਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ, ਉੱਥੋਂ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੇ ਵੱਲੋਂ ਕੋਈ ਅਜਿਹੀ ਗੱਲ ਨਹੀਂ, ਸਾਡੇ ਵੱਲੋਂ ਸ਼ਾਂਤੀਪੂਰਵਕ ਢੰਗ ਦੇ ਨਾਲ VOTING ਦੇ ਵਿੱਚ ਹਿੱਸਾ ਲਿਆ ਜਾ ਰਿਹਾ ਹੈ ਤੇ ਅਸੀਂ ਦੂਜਿਆਂ ਨੂੰ ਵੀ ਬੇਨਤੀ ਕਰਦੇ ਹਾਂ। ਹੁਣ ਮੇਰੀ ਜਿੱਥੇ ਜ- ਤੱਕ ਜਾਣਕਾਰੀ ਹੈ, ਮੈਨੂੰ ਪਤਾ ਲੱਗਿਆ ਹੈ, ਕਈ ਪਾਰਟੀਆਂ ਕੋਲੇ ਪਿੰਡ ਦੇ ਵਿੱਚ ਦੋ ਬੰਦੇ ਪੋਲਿੰਗ ਬੂਥ ਤੇ ਬਿਠਾਉਣ ਦੇ ਲਈ ਨਹੀਂ।
ਤੇ ਉਹਨਾਂ ਲੋਕਾਂ ਨੂੰ ਉਰਾਂ ਪਰਾਂ ਤੋਂ ਦਿਹਾੜੀ ਤੇ ਲਿਆ ਕੇ ਕਿਸੇ ਨੂੰ ਬਿਠਾ ਦੇਣਾ, ਉਹਨਾਂ ਨੂੰ ਰਾਜਨੀਤੀ ਦਾ ਪਤਾ ਨਹੀਂ, ਉਹਨਾਂ ਨੂੰ ਆਪਸੀ ਭਾਈਚਾਰੇ ਦਾ ਪਤਾ ਨਹੀਂ। ਉਹ ਕੁਝ ਅਜਿਹੇ ਲੋਕ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜੋ ਨਹੀਂ ਚਾਹੀਦਾ, ਤੇ ਰਾਜਨੀਤਿਕ ਪਾਰਟੀਆਂ ਨੂੰ ਵੀ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ।
ਸਰ, ਸੰਗਰੂਰ ਜ਼ਿਲ੍ਹੇ ਦੇ ਵਿੱਚ ਹਲਕਾ ਲਹਿਰਾ ਗਾਗਾ ਦੇ ਵਿੱਚ ਜਿਹੜੀ ਸਭ ਤੋਂ ਵੱਧ VOTING ਹੋ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਇਹ ਦੇਖੋ, ਇੱਕ VOTING ਦਾ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਸਾਨੂੰ ਅਧਿਕਾਰ ਦਿੱਤਾ ਸੀ, ਬਹੁਤ ਲੰਬੀ ਜਦੋਜਹਿਦ ਤੋਂ ਬਾਅਦ ਹਜ਼ਾਰਾਂ ਲੋਕ ਸ਼ਹੀਦ ਹੋਏ, ਕਿਸੇ ਨੇ ਕਾਲੇ ਪਾਣੀ ਦੀਆਂ ਸਜ਼ਾ ਕੱਟੀਆਂ, ਸਾਨੂੰ ਆਜ਼ਾਦੀ ਮਿਲੀ। ਬਾਬਾ ਸਾਹਿਬ ਨੇ ਸਾਨੂੰ ਵੋਟ ਦਾ ਅਧਿਕਾਰ ਦਿੱਤਾ। ਵੋਟ ਦੇ ਅਧਿਕਾਰ ਦੀ ਹਰ ਇੱਕ ਨੂੰ ਵਰਤੋਂ ਕਰਨੀ ਚਾਹੀਦੀ ਆ। ਤੇ ਮੈਂ ਤਾਂ ਇਹੀ ਕਹੂੰਗਾ, ਦੇਖੋ ਲਹਿਰਾ ਹੁਣ ਤਾਂ ਕਹਿੰਦੇ ਨੇ ਪਛੜਿਆ ਹੋਇਆ ਹਲਕਾ, ਪਰ ਇਸ ਗੱਲ 'ਚ ਤਾਂ ਸਾਡੇ ਲਹਿਰੇ ਦੇ ਲੋਕ ਸਾਰਿਆਂ ਨਾਲੋਂ ਜਾਗਰੂਕ ਨਿਕਲੇ ਆ। ਇਸ ਕਰਕੇ ਵੱਡੀ VOTING ਹੋ ਰਹੀ ਹੈ, ਤਾਂ ਇਹ ਲੋਕਾਂ ਦੀ ਸਿਆਣਪ ਦੀ ਨਿਸ਼ਾਨੀ ਹੈ।
ਵੋਟਰਾਂ ਨੂੰ ਸਰ ਕੀ ਸੰਦੇਸ਼ ਹੈ ਅੱਜ?
ਵੋਟਰਾਂ ਨੂੰ ਇਹੀ ਕਹਿਣਾ ਚਾਹੂੰਗਾ, ਦੇਖੋ ਹਰ ਇੱਕ ਬੰਦੇ ਨੂੰ VOTING ਦੇ ਵਿੱਚ ਹਿੱਸਾ ਲਵੇ ਤੇ ਉਸ ਪਾਰਟੀ ਦਾ ਸਾਥ ਦੇਣ ਜਿਹਨੇ ਰੁਜ਼ਗਾਰ ਵੀ ਦਿੱਤਾ, ਜੋ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਨੇ, ਤੇ ਦੂਜੀ ਪਾਰਟੀਆਂ ਵਾਂਗੂ ਲਾਰੇ ਲੱਪੇ ਨਹੀਂ ਲਾਏ। ਤੇ ਉਸ ਪੈਰਾਮੀਟਰ ਦੇ ਉੱਤੇ ਕੱਲੀ ਆਮ ਆਦਮੀ ਪਾਰਟੀ ਹੈ ਜਿਹੜੀ ਪੂਰਾ ਉਤਰਦੀ ਹੈ, ਜੋ ਕੁਝ ਕਿਹਾ ਉਹ ਕੀਤਾ। ਨਾਅਰੇ ਤਾਂ ਇਹਨਾਂ ਦੇ ਲਿਖੇ ਹੋਏ ਨੇ, ਮੈਂ ਕਈ ਜਗ੍ਹਾ ਪੜ੍ਹਿਆ, ਕਈ ਪਾਰਟੀਆਂ ਨੇ ਜੋ ਕਿਹਾ ਉਹ ਕੀਤਾ। ਹੁਣ ਨਾ ਤਾਂ ਕੋਈ ਕਿਹਾ ਇਹਨਾਂ ਨੇ, ਨਾ ਕੁਛ ਕੀਤਾ। ਕਿਸੇ ਦੀ ਡੈਫੀਨੇਸ਼ਨ ਦੱਸਦਾ ਵੀ ਅਸੀਂ ਕੀ ਕਿਹਾ। ਅਸੀਂ ਡੈਫੀਨੇਸ਼ਨ ਦੱਸਦੇ ਹਾਂ ਕਿ ਅਸੀਂ ਬਿਜਲੀ ਦੀ ਗੱਲ ਕੀਤੀ, ਅਸੀਂ ਮੈਡੀਕਲ ਫੈਸਿਲਿਟੀ ਦੀ ਗੱਲ ਕੀਤੀ, ਅਸੀਂ ਮੋਟਰਾਂ ਨੂੰ ਪਾਣੀ ਦੇਣ ਦੀ ਗੱਲ ਕੀਤੀ, ਅਸੀਂ ਰੁਜ਼ਗਾਰ ਦੀ ਗੱਲ ਕੀਤੀ, ਅਸੀਂ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਕੀਤੀ। ਅੱਗੇ ਤਿੰਨ ਸਾਲਾਂ 'ਚ ਆਪ ਬਾਕੀ ਕੁਝ ਕਰਾਂਗੇ, ਉਹ ਵੀ ਅਸੀਂ ਦੱਸ ਰਹੇ ਹਾਂ। ਸੋ ਇਹ ਇਹਨਾਂ ਨੇ ਕੁਝ ਨਹੀਂ ਕੀਤਾ, ਅਸੀਂ ਕਰ ਰਹੇ ਹਾਂ, ਤੇ ਲੋਕ ਸਾਡਾ ਸਾਥ ਦੇਣ ਆਪਦੇ ਆਪਦੇ ਹਿੱਤਾਂ ਲਈ, ਆਪਦੇ ਬੱਚਿਆਂ ਦੇ ਭਵਿੱਖ ਦੇ ਲਈ ਆਮ ਆਦਮੀ ਪਾਰਟੀ ਦਾ ਸਾਥ ਦੇਣ, ਇਹੀ ਮੈਂ ਬੇਨਤੀ ਕਰਦਾ ਸਾਰਿਆਂ।